ਇਹ ਇੱਕ ਮਾਰਚ ਦੇ ਵਿੱਚ ਇੱਕ ਮੁਕੱਦਮਾ ਦਰਜ ਹੋਇਆ ਸੀ ਰਾਣੋ ਨਾਮ ਦੇ ਉੱਤੇ, ਉਹਦੀ ਲੜਕੀ ਬਲਜਿੰਦਰ ਕੌਰ। ਉਦੋਂ ਇਹ ਘਰੋਂ ਭੱਜ ਗਏ ਸੀ ਤੇ ਇਹ ਉੱਥੋਂ ਤਿੰਨ ਸੌ ਦਸ ਗੋਲੀਆਂ ਨਸ਼ੇ ਵਾਲੀਆਂ ਬਰਾਮਦ ਹੋਈਆਂ ਸੀ। ਨਾਲ ਉੱਥੋਂ ਤੇਈ ਜਿਹੜੇ ਆ ਨੌਜਵਾਨ ਬਰਾਮਦ ਹੋਏ ਸੀ, ਜਿਨ੍ਹਾਂ ਨੂੰ ਇੱਕ ਨਜਾਇਜ਼ ਡੀਅਡਿਕਸ਼ਨ ਸੈਂਟਰ ਜਿਹੜਾ ਖੋਲ੍ਹ ਕੇ ਤੇ ਉਹਨਾਂ ਨੂੰ ਉੱਥੇ ਦਵਾਈਆਂ ਦਿੱਤੀਆਂ ਜਾ ਰਹੀਆਂ ਸੀ। ਕੁਛ ਵਹੀਕਲਸ ਬਰਾਮਦ ਹੋਏ ਸੀ ਜਿਹੜੇ ਜਾਅਲੀ ਨੰਬਰਾਂ ਦੇ ਉੱਤੇ ਉੱਥੇ ਲੱਗੇ ਸੀ। ਉਹ ਤੋਂ ਬਾਅਦ ਇਹ ਅ, ਰਾਣੋ ਤੇ ਉਹਦੀ ਲੜਕੀ ਜਿਹੜੀ ਭੱਜੀ ਹੋਈਆਂ ਸੀ, ਪੰਜ ਤਰੀਕ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤੀਆਂ। ਜਲੰਧਰ ਤੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ। ਉਦੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਏ ਕਿ ਦੋ ਦਿਨ ਦਾ ਰਿਮਾਂਡ ਦਿੱਤਾ ਸੀ। ਉਸ ਮੌਕੇ ਦੇ ਉੱਤੇ ਇਹਨਾਂ ਕੋਲ ਇੱਕ ਲੱਖ ਬਾਰਾਂ ਹਜ਼ਾਰ ਅੱਠ ਸੌ ਰੁਪਈਆ, ਇੱਕ ਕਾਰ ਤੇ ਇੱਕ ਇਹਨਾਂ ਨੂੰ ਕੁਛ ਗਹਿਣੇ ਬਰਾਮਦ ਹੋਏ ਸੀ। ਉਹ ਤੋਂ ਬਾਅਦ ਇਹਨਾਂ ਨੂੰ ਰਿਮਾਂਡ ਤੇ ਲਿਆ ਕੇ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ, ਕਿੱਥੇ ਕਿੱਥੇ ਛੇ ਮਹੀਨੇ ਰਹੇ ਆ। ਅੱਜ ਫੇਰ ਇਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਸੀ ਤੇ ਦੋ ਦਿਨ ਦਾ ਹੋਰ ਰਿਮਾਂਡ ਲਿਆ। ਉਹ ਤਫਤੀਸ਼ ਦੌਰਾਨ ਹੋਰ ਵੀ ਗੱਲ ਜਿਹੜੀ ਕੋਈ ਸਾਹਮਣੇ ਆਈ ਹੈ, ਫਿਰ ਉਹਨੂੰ ਤਫਤੀਸ਼ ਰੱਖਿਆ ਜਾਊਗਾ।
ਸਰ, ਜਿਹੜੀ ਗੱਡੀ ਫੜੀ ਹੈਗੀ ਆ, ਉਹ ਇਹਨਾਂ ਦੀ ਆਪਣੀ ਹੈ ਜਾਂ ਉਹ ਕਿਸ ਤਰ੍ਹਾਂ ਹੈਗੀ ਆ?
ਇਹਨਾਂ ਦੇ ਕਹਿਣ ਦੇ ਮੁਤਾਬਕ ਗੱਡੀ ਜੇ ਕੁਝ ਦਿਨ ਪਹਿਲਾਂ ਹੀ ਇਹਨਾਂ ਨੇ ਕਿਸੇ ਕੋਲ ਲਈ, ਇਹਨਾਂ ਦੇ ਨਾਮ ਤੇ ਨਹੀਂ ਹੈਗੀ ਗੱਡੀ, ਹੋਰ ਕਿਸੇ ਮਾਲਕ ਦੇ ਨਾਮ ਤੇ ਹੈ।
ਤੇ ਉਹਦੇ ਵਿੱਚ ਨਸ਼ਾ ਤਸਕਰੀ ਕਰਦੇ ਸੀ ਇਹ?
ਉਹਦੇ ਵਿੱਚ ਹੀ ਆਉਂਦੇ ਜਾਂਦੇ ਸੀ, ਜਿੱਥੇ ਵੀ ਜਾਣਾ ਇਹਨਾਂ ਨੇ ਸਮਾਨ ਦੇਣ, ਉੱਥੇ ਉਹਦੇ ਵਿੱਚ ਗੱਡੀ 'ਚ ਜਾਂਦੇ ਸੀ।
ਤੇ ਹੋਰ ਇਹਨਾਂ ਤੇ ਕਿੰਨੇ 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 ਕੁ ਮੁਕੱਦਮੇ ਹੈਗੇ ਆ?
ਜਿਹੜੀ ਰਾਣੋ ਹੈ ਤੇ ਸਤਾਰਾਂ ਮੁਕੱਦਮੇ ਦਰਜ ਹੈ, ਐਨਡੀ ਦੇ ਹੈ ਕਾਫੀ ਜ਼ਿਆਦਾ ਜੀ। ਉਹਦੇ ਵਿੱਚ ਕੁਝ ਉਹਦੇ ਵਿੱਚ ਸਜ਼ਾ ਵੀ ਹੋਈ ਹੈ, ਕੁਝ ਕੋਰਟ ਦੇ ਵਿੱਚ ਚੱਲ ਰਹੇ।
ਤੇ ਹੁਣ ਕਿੰਨੇ ਜਣਿਆਂ ਨੂੰ ਕਾਬੂ ਕੀਤਾ?
ਹੁਣ ਤਿੰਨ ਜਣਿਆਂ ਨੂੰ ਜੀ, ਇੱਕ ਇਹਦਾ ਡਰਾਈਵਰ ਹੈ ਜੀ, ਇੱਕ ਇਹਦੀ ਲੜਕੀ ਬਲਜਿੰਦਰ ਕੌਰ ਹੈ ਜੀ, ਇੱਕ ਰਾਣੋ ਹੈ ਜੀ।
ਸਰ, ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਨਸ਼ਾ ਖਤਮ ਦੀਆਂ ਜਿਹੜੀਆਂ ਹੈਗੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਪੰਜਾਬ ਸਰਕਾਰ ਵੱਲੋਂ, ਕੀ ਮੈਸੇਜ ਦੇਣਾ ਚਾਹੋਗੇ?
ਇਹੀ ਹੈ ਜੀ, ਪੰਜਾਬ ਸਰਕਾਰ ਔਰ ਮਾਨਯੋਗ ਡੀਜੀਪੀ ਸਾਹਿਬ ਜੀ ਵੱਲੋਂ ਤੇ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਬਹੁਤ ਆਸਾਂ ਲਾਈਆਂ ਪਈਆਂ ਮੈਂ ਕਿ ਇਹ ਨਸ਼ਾ ਖਤਮ ਕਰਨਾ ਮੈਂ, ਉਹਦੇ ਅਹ, ਕੰਮ ਦੇ ਅੰਡਰ ਹੀ ਇਹ ਸਾਰੇ ਹੋ ਰਹੇ ਆ। ਜਿੰਨੇ ਵੀ ਨਸ਼ਿਆਂ ਦੇ ਆ, ਨਸ਼ੇ ਸਮਗਲਰ ਕਰਦੇ ਸੀ, ਨਸ਼ਾ ਵੇਚਦੇ ਜਾਂ ਨਸ਼ਾ ਖਰੀਦਦੇ ਆ, ਉਹਨਾਂ ਨੂੰ ਹੀ ਫੜ ਫੜ ਕੇ ਅਸੀਂ ਜੇਲ੍ਹਾਂ ਭੇਜ ਰਹੇ ਆ, ਉਹਨਾਂ ਕੋਲ ਬਰਾਮਦਗੀਆਂ ਕਰਾ ਰਹੇ ਆ।
ਸਰ, ਜੇਕਰ ਗੱਲ ਕਰੀਏ ਸ਼ੰਕਰ ਪਿੰਡ ਇੱਕ ਹੋਟ ਸਪੋਟ ਮੰਨਿਆ ਜਾਂਦਾ ਹੈ ਨਸ਼ੇ ਦਾ, ਕਿਸ ਤਰ੍ਹਾਂ ਦੇਖਦੇ ਆ?
ਦੇਖੋ ਜੀ, ਮੈਨੂੰ ਅਜੇ ਮਹੀਨਾ ਇੱਕ ਹੋਇਆ ਆਏ ਨੂੰ, ਮੈਂ ਕਾਫੀ ਉੱਥੇ ਰੇਡ ਕੀਤੇ, ਕਾਫੀ ਉੱਥੇ ਜਾ ਕੇ ਨਾਕੇ ਲਾਏ ਆ ਤੇ ਕਾਫੀ ਇਹ ਕੰਮ ਨੂੰ ਮੈਂ ਕਾਫੀ ਕਿ ਹੰਡਰਡ ਪਰਸੈਂਟ ਤਕਰੀਬਨ ਘਟਾਤਾ ਸੀ ਕੰਮ ਨੂੰ। ਹੁਣ ਮੇਨ ਇਹ ਰਾਣੋ ਸੀ, ਉੱਥੇ ਰਾਣੋ ਨੂੰ ਵੀ ਫੜ ਲਈ ਅਸੀਂ। ਬਾਕੀ ਜਿਹੜੇ ਇੱਕ ਦੋ ਘਰ ਰਹਿ ਗਏ, ਉਹਨਾਂ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਜਿਹੜਾ ਫੜ ਕੇ ਉਹ ਜੇਲ੍ਹਾਂ 'ਚ ਭੇਜੇ ਜਾਊ।
ਕਿਉਂਕਿ ਸ਼ੰਕਰ ਪਿੰਡ ਦੀਆਂ ਹੀ ਕਾਫੀ ਵੀਡੀਓ ਜਿਹੜੀਆਂ ਵਾਇਰਲ ਹੋਈਆਂ ਸੀਗੀਆਂ, ਜਿਨ੍ਹਾਂ ਦੇ ਕੈਮਰੇ ਵੀ ਬਾਅਦ ਦੇ ਵਿੱਚ ਤੋੜੇ ਗਏ ਸੀ, ਉਹ ਵੀ ਮਾਮਲਾ ਤੁਹਾਡੇ ਅ, ਧਿਆਨ ਚ ਆਇਆ ਸੀ ਜਾਂ ਨਹੀਂ?
ਇਹ ਮੇਰੇ ਤੋਂ ਪਹਿਲਾਂ ਦਾ ਮਾਮਲਾ ਸੀ, ਮੇਰੇ ਧਿਆਨ 'ਚ ਨਹੀਂ ਸੀ ਇਸ ਸੰਬੰਧੀ।
ਠੀਕ ਹੈ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.